ਨਹੀਂ ਨਹੀਂ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਆਪ ਮਾਰਾ ਲਾ ਲਓ, ਪਬਲਿਕ ਇਕੱਠੀ ਹੈ ਦੋ। ਆਜੋ ਆਜੋ ਆਜੋ, ਉਧਰ ਲਾ ਲਾ ਇੱਧਰ। ਆਜੋ ਆਜੋ ਆਜੋ, ਇੱਧਰ ਕਰ ਲਓ। ਇੱਥੇ ਇੱਥੇ
ਬਾਦਲ ਸਾਹਿਬ, ਆ ਲਓ ਜੀ, ਲਓ ਥੋੜਾ ਜਿਹਾ। ਹਾਂਜੀ, ਠੀਕ ਹੈ, ਸਾਰਾ ਕੁਝ ਫਿਲਹਾਲ ਬਹੁਤ ਵਧੀਆ ਚੱਲ ਰਿਹਾ ਜੀ।
ਤੁਹਾਡੇ ਦਰਸ਼ਨ ਹੋ ਗਏ ਜੀ, ਫੁੱਲ ਵਰਗੇ ਆ ਜੀ।
ਨਾ, ਵਧੀਆ ਚੱਲਦਾ ਜੀ, ਵਧੀਆ ਚੱਲਦਾ।
ਇਲਾਕੇ ਦਾ ਬਹੁਤ ਉੱਥੇ ਤਾਂ ਗਏ
ਉੱਥੇ ਉੱਥੇ ਪ੍ਰਧਾਨ ਜੀ ਛੇ ਹਜ਼ਾਰ ਲੀਟਰ ਡੀਜ਼ਲ ਦੇ ਆਏ, ਤਾਰ ਤੂਰ ਵਾਸਤੇ, ਜੰਗਲ ਵਾਸਤੇ ਦੋ ਲੱਖ ਰੁਪਏ ਕੈਸ਼ ਦੇ ਆਏ।
ਠੀਕ ਹੈ ਜੀ,
ਹੋਰ ਕਿਹਾ ਵੀ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ ਉੱਥੇ ਜਦੇ ਪ੍ਰਧਾਨ ਜੀ ਵੱਲੋਂ ਪੁੱਛਦਾ ਕਰਿਆ ਜਾਊਗਾ।
ਠੀਕ ਹੈ ਜੀ।
ਯਾਰ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਜਿਵੇਂ ਤੁਸੀਂ ਜੂਝੇ ਹੋ, ਮਤਲਬ ਕਿਸੇ ਆਹ ਚੀਜ਼ ਕਿਸੇ ਹੋਰ ਸੂਬੇ 'ਚ ਹੁੰਦੀ ਨਾ, ਉਹਨੇ ਡੁੱਬ ਡੱਬ ਜਾਣਾ ਸੀ।
ਸਹੀ ਗੱਲ ਹੈ ਜੀ, ਸਹੀ ਗੱਲ।
ਆਹ ਤਾਂ ਆਪਣੀ ਜਿਹੜੀ ਖਾਲਸਾ ਕੌਮ ਦੀ ਜਿਹੜੀ ਸਪਿਰਿਟ ਹੈ, ਦੇਖੋ ਨਾ ਸੈਂਟਰ ਨੇ ਹੈਲਪ ਕੀਤਾ, ਨਾ ਸੂਬੇ ਨੇ ਕੀਤਾ, ਆ ਤਾਂ ਲੋਕਾਂ ਨੇ ਆਪਣੇ ਆਪ ਨੂੰ
ਹਾਂਜੀ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਕਹਿ ਰਹੇ ਹੋ? ਕੀ ਕਹਿ ਰਹੇ ਹੋ?
ਅਸੀਂ ਤਾਂ ਆਪ ਸਭ ਨੂੰ ਰਿਕੁਐਸਟ ਕਰਦੇ ਵੀ ਜਿਹੜੀਆਂ ਆਪਣੀਆਂ ਖੇਤਰੀ ਪਾਰਟੀਆਂ ਨਾ, ਉਹਨਾਂ ਬਿਨਾਂ ਆਪਣੀ ਕੋਈ ਨਹੀਂ ਸਾਰ ਲੈ ਸਕਦਾ ਜੀ। ਖਾਸ ਕਰਕੇ ਜੀ ਤੁਹਾਡਾ ਬਹੁਤ ਧੰਨਵਾਦ ਹੈ ਜੀ।
ਆਪਣਾ ਇਲਾਕਾ ਠੀਕ ਹੈ ਜੀ ਉੱਧਰ?
ਯਾਰ, ਹੁਣ ਨਾ ਘੱਗਰ ਦਾ ਪਾਣੀ, ਹੁਣ ਸਾਡੇ ਉਧਰ ਸੰਗਰੂਰ ਸਾਈਡ ਤੇ ਹੁਣ ਮਾਰ ਕਰ ਰਿਹਾ।
ਹਾਂਜੀ,
ਮੈਂ ਹੁਣ ਚੱਲਿਆ ਉਧਰ।
ਠੀਕ ਹੈ ਜੀ।
ਮੈਂ ਉਧਰ ਸੰਗਰੂਰ ਮੂਨਕ ਉਧਰ ਚੱਲਿਆ ਉੱਥੇ।
ਚਲੋ ਸਿਆਸਤ ਦੀ ਗੱਲ, ਸਿਆਸਤ ਪ੍ਰਧਾਨ, ਸੁਣੋ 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 ਸੁਣੋ।
ਝਾੜੂ।